ਤੇ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਹੋਰ ਵੀ ਸੀਨੀਅਰ ਆਗੂ ਸਾਡੇ ਨਾਲ ਨੇ, ਸੁਖਵਿੰਦਰ ਗੋਲਡੀ ਜੀ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਦੋ ਲੜਕੀਆਂ ਦੇ ਵਿਆਹ ਕਾਰਨ ਜਿਹੜਾ ਹੈ ਉਰੇ ਸਮੱਸਿਆ ਆਈ ਹੋਈ ਸੀ, ਕਿਉਂਕਿ ਸੜਕ ਬਣ ਰਹੀ ਸੀ ਪਰ ਰੋਕ ਦਿੱਤੀ ਗਈ। ਉਸ ਤੋਂ ਬਾਅਦ ਜਿਹੜਾ ਹੈ ਪੂਰੇ ਖਰੜ ਦੇ ਸਮਾਜ ਸੇਵੀ, ਹਰ ਪਾਰਟੀ ਦੇ ਨੁਮਾਇੰਦੇ ਦੇ ਵੱਲੋਂ ਆ ਕੇ ਜਿਹੜਾ ਹੈ ਦੁਬਾਰ ਤੋਂ ਜਿਹੜਾ ਹੈ ਕੰਮ ਸ਼ੁਰੂ ਕਰਵਾਇਆ ਗਿਆ। ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ? ਗੋਲਡੀ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤਾਂ ਪੰਜਾਬ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਜਿਹੜੀ ਸਾਡੀ ਆਪਦਾ ਦੀ ਸਰਕਾਰ ਹੈ, ਉਹਨੇ ਕੋਈ ਪੰਜਾਬ ਦੇ ਵਿੱਚ ਡਿਵੈਲਪਮੈਂਟ ਤਾਂ ਕੀਤੀ ਨਹੀਂ ਅੱਜ ਤੱਕ, ਪਰ ਜਦੋਂ ਸਮਾਜ ਦੇ ਲੋਕ, ਸਾਡੇ ਇੱਥੇ ਦੇ ਐਮਸੀ ਲੰਬੜਦਾਰ ਜੀ ਮਿਲ ਕੇ, ਸਾਰੇ ਇਹ ਆਂਢੀ ਗੁਆਂਢੀ ਸਮਾਜ ਦੇ ਲੋਕ ਮਿਲ ਕੇ ਆਪਣੀ ਗਲੀ ਨੂੰ ਪੱਕਾ ਕਰਨ ਜਾ ਰਹੇ ਹੈ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਉਹਨਾਂ ਦੀ ਦੋ ਕੁੜੀਆਂ ਦਾ ਵਿਆਹ ਹੈ। ਆਂਢ ਗੁਆਂਢ ਦੇ ਲੋਕਾਂ ਨੇ ਸੋਚਿਆ ਕਿ ਸਾਰੇ ਮਿਲ ਕੇ, ਸਰਕਾਰ ਤਾਂ ਕੋਈ ਕੰਮ ਨਹੀਂ ਕਰ ਰਹੀ ਡਿਵੈਲਪਮੈਂਟ ਦਾ, ਭਾਵੇਂ ਸਰਕਾਰ ਵੱਲੋਂ ਇਹ ਗਲੀ ਬਣਾਉਣ ਦਾ ਮਤਾ ਵੀ ਪਾਸ ਹੋ ਚੁੱਕਿਆ ਹੈ, ਪਰ ਇਹ ਡਿਵੈਲਪਮੈਂਟ ਕਰਨ ਦੀ ਥਾਂ ਤੇ ਲੋਕਾਂ ਨੂੰ ਨਜਾਇਜ਼ ਲੁੱਟਣ ਤੇ ਲੱਗੀ ਹੈ ਇਹ ਸਰਕਾਰ। ਜਦੋਂ ਇਹ ਲੋਕੀ ਸਾਰੇ ਇਕੱਠੇ ਹੋ ਕੇ ਇੱਥੇ ਕੰਮ ਕਰਨ ਲੱਗੇ ਆ ਤਾਂ ਉਹਨਾਂ ਨੂੰ ਵੀ ਰੋਕ ਰਹੇ ਹੈ, ਕਿਉਂਕਿ ਇਹ ਆਪਦਾ ਦੀ ਸਰਕਾਰ, ਪੰਜਾਬ ਦਾ ਲਾਅ ਐਂਡ ਆਰਡਰ ਬੁਰੀ ਤਰ੍ਹਾਂ ਦਰਸਤ ਹੋ ਚੁੱਕਿਆ, ਕਰਪਸ਼ਨ ਦਾ ਬੋਲਬਾਲਾ ਹੈ। ਕੋਈ ਵੀ ਕੰਮ ਕਰਾਉਣ ਲਈ ਕਮੇਟੀ, ਤਹਿਸੀਲ ਕਿਤੇ ਵੀ ਜਾਣਾ ਪੈ ਜਾਵੇ, ਕਰੋੜਾਂ ਦੇ ਵਿੱਚ ਰਿਸ਼ਵਤ ਦੇਣੀ ਪੈਂਦੀ ਹੈ, ਫਿਰ ਵੀ ਕੰਮ ਨਹੀਂ ਹੁੰਦੀ। ਆਹ ਤੁਸੀਂ ਦੇਖ ਲਓ, ਇੱਕ ਪਾਸੇ ਮੋਦੀ ਦੀ ਸਰਕਾਰ ਹੈ ਜਿਹੜੀ ਸਾਰਿਆਂ ਨੂੰ ਸਾਥ ਲੈ ਕੇ ਸਭ ਦਾ ਸਾਥ, ਸਭ ਦਾ ਵਿਕਾਸ ਕਰਨ ਲੱਗੀ ਹੋਈ ਹੈ। ਇੱਕ ਇਹ ਸਰਕਾਰ ਹੈ ਕਿ ਮਤੇ ਪਏ ਹੋਏ ਨੇ, ਕਮੇਟੀ ਦੇ ਕੋਲ ਕਰੋੜਾਂ ਦਾ ਫੰਡ ਪਿਆ ਹੈ, ਪਰ ਲੋਕਾਂ ਨੂੰ ਕੰਮ ਤਾਂ ਕਰਕੇ ਕੀ ਦੇਣਾ, ਰੋਡ ਗਲੀਆਂ ਬਣਾ ਕੇ ਕੀ ਦੇਣੀਆਂ? ਉਹਨਾਂ ਨੂੰ ਤੋੜ ਕੇ, ਭਲੀ ਚੰਗੀ ਗਲੀ ਤੋੜਤੀ, ਜਦ ਬਣਾਉਣ ਲੱਗੇ ਤਾਂ ਹੁਣ ਰੋਕ ਰਹੇ ਹੈ। ਸੋ ਅਸੀਂ ਸਾਰੇ ਇਕੱਠੇ ਆ, ਪੰਜਾਬ ਦੇ ਖਰੜ ਦੇ ਲੋਕ, ਅੱਜ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇੱਥੇ ਆਏ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਹੈ ਕਿ ਗਰੀਬਾਂ ਦੇ ਨਾਲ ਖੜ ਕੇ ਹਾਂ ਦਾ ਨਾਰਾ ਮਾਰਿਆ ਹੈ। ਅਸੀਂ ਸਾਰੇ ਮਿਲ ਕੇ ਇਸ ਸਰਕਾਰ ਨੂੰ, ਇਹ ਬੋਲੀ ਸਰਕਾਰ ਨੂੰ, ਭਗਵੰਤ ਮਾਨ ਨੂੰ ਜਗਾਉਣ ਲਈ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ ਤੇ ਗਲੀ ਬਣਾ ਕੇ ਇੱਥੋਂ ਜਾਵਾਂਗੇ ਜੀ।